ਹਾਂਜੀ ਮੰਮੀ,
ਆ ਜਾ।
ਬੈਠੇ ਬਾਹਰ?
ਆ ਬਾਹਰ ਬੈਠੇ, ਅੰਦਰ ਬਹਿ ਬਹਿ ਕੇ ਤੇ ਅੱਕ ਗਏ ਹਾਂ ਮੀਂਹ 'ਚ, ਤੇ ਮੈਂ ਜਰਾ ਕੁ ਬਾਹਰ ਬਹੀਏ ਹੁਣ ਤੇ ਛਿੱਟਾਂ ਹਟੀਆਂ ਨੇ ਜਰਾ।
ਅੱਛਾ ਅੱਛਾ। ਆਹੋ, ਮੀਂਹ ਨੇ ਵੀ ਹੱਦ ਕਰਤੀ ਆ, ਰਾਤ ਦਾ ਕਦੋਂ ਦਾ ਚੱਲਣ ਡਿਆ ਕੰਮ।
ਬਹੁਤ ਹਾਂ, ਬੜਾ ਹੀ ਮੀਂਹ ਪੈਣ ਡਿਆ ਵਾ, ਕੀ ਬਣੂਗਾ।
ਹੂੰ। ਅੱਛਾ, ਮੈਂ ਤੁਹਾਡੇ ਨਾਲ ਗੱਲ ਕਰਨੀ ਸੀ।
ਅੱਛਾ ਦੱਸ।
ਮੰਮੀ, ਮੇਰਾ ਇਰਾਦਾ ਵਾ ਵੀ ਦੀਪ ਤੋਂ ਘਰ ਦਾ ਕੰਮ ਨਹੀਂ ਹੋਣਾ ਤੇ ਇਹਨੂੰ ਨਾ ਕਿ ਸਕੂਲੇ ਰਖਾ ਦਈਏ, ਵੀ ਚੱਲ ਇਹ ਆ ਵੀ ਚੱਲ ਜੇ ਸਵੇਰੇ ਜਾਊਗੀ ਤੇ ਕਾ- ਕੋਈ ਨਾ ਕੋਈ ਪੈਸਾ ਚੱਲ ਲੈ ਕੇ ਆਊਗੀ।
ਹੂੰ। ਉਹ ਤੇ ਮੈਂ ਤੇਰੀ ਗੱਲ ਮੰਨਨੀ ਆ ਵੀ ਜਾਊਗੀ ਤੇ ਜਿਹਨੇ ਜਾਣਾ ਵਾ ਘਰੋਂ ਤੇ ਕੁਛ ਨਾ ਕੁਛ ਚਲੋ ਗਿਆ ਤੇ ਕਮਾਉਣਾ ਹੀ ਆ, ਲਿਆਉਣਾ ਹੀ ਆ।
ਹਾਂਜੀ।
ਤੇ ਪਰ ਇਹ ਆ ਵੀ ਪਹਿਲੋਂ ਇਹਨੂੰ ਰੋਟੀ ਪਾਣੀ ਤੇ ਪਕਾਉਣਾ ਆ ਜੇ, ਘਰ ਦਾ ਤੇ ਕੰਮ ਕਰਨਾ ਆ ਜੇ, ਉਹ ਕਦੋਂ ਸਿੱਖੂਗੀ ਇਹ?
ਉਹ ਚੱਲ ਉਹ ਵੀ ਆਪੇ ਹੌਲੀ ਹੌਲੀ ਸਿੱਖ ਲੂਗੀ। ਮੈਨੂੰ ਆ ਵੀ ਚੱਲ ਘਰੇ ਰਹਿਣ ਡਈ ਆ, ਵਿਹਲੀ ਆ, ਵੀ ਚੱਲ ਸਕੂਲੇ ਲੱਗ ਜੇ।
ਆ ਪੜ੍ਹਾ ਕੇ ਵੀ ਇਹਦੇ ਮੈਂ ਨੀ ਇਹਦੇ ਪੜ੍ਹੇ ਜਿਹੜੇ ਬੱਚੇ ਆ ਨਾ ਉਹ ਡੀਸੀ ਲੱਗ ਜਾਣੇ ਆ। ਪੜ੍ਹਾਉਣਾ ਵੀ ਇਹਨੇ ਕੀ ਆ, ਜਿਹਨੂੰ ਘਰ ਦਾ ਕੰਮ ਨੀ ਕਰਨਾ ਆਉਂਦਾ ਉਹਨੇ ਬੱਚੇ ਕੀ ਪੜ੍ਹਾਉਣੇ ਨੇ। ਸਾਰਾ ਦਿਨ ਤੇ ਮੰਜੇ ਤੇ ਪਈ ਰਹਿੰਦੀ ਆ।
ਚੱਲ ਉਹ ਮੈਂ ਤੇ ਇਸੇ ਗੱਲ ਕਰਕੇ ਹੀ ਆਇਆ ਹਾਂ ਵੀ ਚੱਲ ਇਹਨੂੰ ਕਿਸੇ ਨਾ ਕਿਸੇ ਪਾਸੇ ਲਾ ਦਈਏ, ਵੀ ਚੱਲ ਨਾਲੇ ਘਰੋਂ ਥੋੜ੍ਹਾ ਜਿਹਾ ਕਲੇਸ਼ ਘਟੂਗਾ।
ਕਲੇਸ਼ ਏਦਾਂ ਥੋੜਾ ਘੱਟ ਜਾਣਾ ਵਾ, ਏਦਾਂ ਨੀ ਗੱਲ ਬਣਨੀ। ਪਹਿਲਾਂ ਇਹਨੂੰ ਘਰ ਦਾ ਕੰਮ ਕਰਨ ਦੇ, ਅਜੇ ਨੀ ਲਵਾਉਣਾ ਕਿਤੇ ਵੀ। ਜਦੋਂ ਲਵਾਉਣ ਦਾ ਵੇਲਾ ਹੋਊ ਫਿਰ ਲਵਾ ਲਾਂਗੇ। ਪਹਿਲਾਂ ਘਰ ਦਾ ਤੇ ਕੰਮ ਕਰੇ, ਸਿੱਖੇ, ਰੋਟੀ ਤੇ ਪਕਾ ਕੇ ਖਾਣੀ ਆ ਨਾ।
ਤੇ ਉਹ ਤੇ ਖਾਣੀ ਆ। ਚਲੋ ਮੈਂ ਤੇ ਇਹਨੂੰ ਇਹੀ ਗੱਲ ਕਹਿਣ ਡਿਆ ਹਾਂ, ਮੈਂ ਕਿਹਾ ਚਲੋ ਰੋਟੀ ਪਾਣੀ ਤੇ ਤੂੰ ਪਹਿਲਾਂ ਕਰਨਾ ਸਿੱਖ ਲਾ, ਫਿਰ ਬਾਕੀ ਕੰਮ ਵੀ ਕਰ ਲਾਂਗੇ।
ਆਹੋ।
ਆਂਦੀ ਨਹੀਂ, ਚਲੋ ਮੈਨੂੰ ਤੁਸੀਂ ਸਕੂਲੇ ਲਵਾ ਦਿਓ ਤੇ ਚੱਲ ਇੰਨਾ ਵਾ ਵੀ ਘਰ ਦਾ ਥੋੜ੍ਹਾ ਬਹੁਤਾ ਸਰਕਲ ਚੱਲ ਪਊਗਾ ਜੇ ਪੈਸੇ ਚਾਰ ਆਉਣਗੇ ਸਕੂਲੋਂ ਤੇ।
ਉਹ ਚਲੋ ਸਰਕਲ ਤੇ ਅੱਗੇ ਵੀ ਚੱਲਣ ਹੀ ਡਿਆ ਵਾ, ਸਰਕਲ ਇਹਦੇ ਸਿਰ ਤੇ ਕੀ ਚੱਲਣਾ ਵਾ, ਅੱਗੇ ਕਿਹੜਾ ਸਭ ਕੁਛ ਹੀ ਹੋਣ ਡਿਆ ਵਾ, ਮਹਾਰਾਜ ਦੇਣ ਹੀ ਡਿਆ ਸਭ ਕੁਛ ਹੀ। ਪਰ ਨਹੀਂ, ਇਹਨੂੰ ਇਹ ਆ ਵੀ ਹੁਣ ਮੈਂ ਘਰ ਦਾ ਕੰਮ ਨਾ ਮੈਨੂੰ ਕਰਨਾ ਪਏ ਤੇ ਮੈਂ ਸਕੂਲੇ ਜਾ ਕੇ ਤੇ ਚੱਲ ਸਵੇਰੇ ਤਿਆਰ ਤਿਊਰ ਹੋ ਕੇ ਚੱਲ ਗਈ ਤੇ ਸ਼ਾਮਾਂ ਨੂੰ ਆ ਗਈ, ਪੜ੍ਹਾਵੇ ਚਾਹੇ ਉੱਥੇ ਕੁਛ ਨਾ ਪੜ੍ਹਾਵੇ, ਘਰੋਂ ਤੇ ਜਾਨ ਛੁੱਟੀ ਰਹੂ ਨਾ ਇਹਦੀ, ਇਹ ਇਹ ਚਾਹੁੰਦੀ ਓ।
ਉਹ ਚਲੋ ਉਹ ਜਿਨ੍ਹਾਂ ਨੇ ਰਖਾਉਣਾ ਸਕੂਲੇ ਉਹਨਾਂ ਨੇ ਚੱਲ ਦੱਸਣਾ ਹੀ ਹੈ ਗਾੜੀ, ਇੰਨੀ ਗੱਲ ਤਾਂ ਨਹੀਂ ਵੀ ਚੱਲ ਨਹੀਂ ਪੜ੍ਹਾਉਣਗੇ।
ਪਰ ਘਰੋਂ ਜਾਨ ਛਡਾਉਂਦੀ ਆ ਨਾ ਵੀ ਘਰ ਦੇ ਕੰਮ ਚੋਂ ਮੇਰੀ ਜਾਨ ਛੁੱਟ ਜੇ, ਘਰ ਨਾ ਮੈਨੂੰ ਕਰਨਾ ਪਏ ਕੁਛ। ਸਕੂਲੇ ਜਾ ਕੇ ਕੁਰਸੀ ਤੇ ਬਹਿ ਰਿਆ ਕਰੂੰਗੀ, ਬੱਚਿਆਂ ਨੂੰ ਮਾੜਾ ਮੋਟਾ ਦੱਸਤਾ ਤੇ ਚੱਲ ਦਿਹਾੜੀ ਲੰਘ ਗਈ ਉਹਦੀ ਤੇ ਰਮਾਨ ਨਾਲ। ਉਹਨੂੰ ਘਰ ਦੇ ਪਿਛਲੇ ਕੰਮ ਨਾਲ ਕੀ ਲੱਗੇ, ਉਹ ਕੱਲੀ ਖਪਦੀ ਰਹਿੰਦੀ ਆ ਸਵੇਰ ਤੋਂ।
ਕਿੱਦਾਂ ਕਿੱਦਾਂ ਕਰੀਏ ਫਿਰ ਹੁਣ?
ਅਜੇ ਨੀ ਉਹਨੂੰ ਕਿਤੇ ਵੀ ਲਵਾਉਣਾ, ਉਹਨੂੰ ਕਹਿ ਦੀ ਮੇਰੇ ਵੱਲੋਂ ਬੇਸ਼ੱਕ ਵੀ ਮੰਮੀ ਨੀ ਮੰਨਦੀ, ਜਦੋਂ ਲਵਾਉਣਾ ਹੋਊ ਮੈਂ ਦੱਸ ਦਾਂਗੀ। ਪਹਿਲਾਂ ਉਹਨੇ ਮੈਨੂੰ ਵੇਖ ਤੇ ਲੈਣ ਦੇ ਵੀ ਕਰਦੀ ਕੀ ਆ ਇਹ।
ਚਲੋ ਵੇਖ ਲੈਣਾ, ਮੈਂ ਗੱਲ ਕ- ਕਰ ਲੈਣਾ, ਗੱਲ ਕਰ ਲੈਣਾ।
ਆਹ ਕਰ ਲਾ ਆਪਣੇ ਆਪ ਤੇ ਉਹਨੇ ਲੱਗ ਹੀ ਨਹੀਂ ਜਾਣਾ।
ਆ ਨਹੀਂ ਨਹੀਂ, ਤੁਹਾਡੀ ਸਲਾਹ ਨਾਲ ਹੀ ਆ ਕਿ ਦੱਸ ਆਪਣੇ ਆਪ ਥੋੜ੍ਹੀ ਕੋਈ ਗੱਲ ਕਰਨੀ ਆ, ਤਾਂ ਹੀ ਤੇ ਮੈਂ ਤੁਹਾਨੂੰ ਪੁੱਛਣ ਆਇਆ।
ਆਹੋ ਉਹ ਆਹੋ ਵੇਖ। ਨਹੀਂ ਠੀਕ ਵਾ, ਚਲੋ ਵੇਖ ਲਾ, ਮੇਰੀ ਨੀ ਅਜੇ ਮਰਜ਼ੀ ਉਹਨੂੰ ਲਵਾਉਣ ਦੀ ਕਿਤੇ ਵੀ। ਮੈਂ ਅਜੇ ਪਹਿਲੋਂ ਘਰ ਦਾ ਕੰਮ ਉਹਦਾ ਵੇਖਣਾ ਵਾ ਵੀ ਘਰ ਪਕਾ ਕੇ ਰੋਟੀ ਦੇ ਵੀ ਸਕਦੀ ਆ ਕਿ ਨਹੀਂ ਕਿਸੇ ਨੂੰ। ਸਕੂਲੇ ਚੱਲ ਗਈ, ਇਹਨੂੰ ਫੇਰ ਕੋਈ ਚੱਜ ਨਹੀਂ ਆਉਣਾ। ਇਹ ਪੇਕਿਆਂ ਤੋਂ ਨੀ ਸਿੱਖ ਕੇ ਆਈ ਤੇ ਗਾੜੀ ਕੀ ਕਰਨਾ ਇਹਨੇ, ਹੁਣ ਚੱਜ ਕਿੱਥੋਂ ਸਿੱਖ ਲੈਣਾ ਇਹਨੇ ਸਕੂਲੇ ਜਾ ਕੇ।
ਹੂੰ।
ਇਹ ਘਰ ਰਵੇਗੀ ਕੋਈ ਸਾਲ ਛੇ ਮਹੀਨੇ ਤੇ ਫੇਰ ਇਹਨੂੰ ਪਤਾ ਲੱਗਣਾ ਵੀ ਘਰ ਦਾ ਕੰਮ ਕਿੱਦਾਂ ਕਰਨਾ ਵਾ, ਤੇ ਫੇਰ ਲਵਾ ਦਾਂਗੇ ਕਿਤੇ ਬਾਅਦ ਵਿੱਚ।
ਚਲੋ ਠੀਕ ਆ, ਮੈਂ ਫਿਰ ਕਰ ਲੈਣਾ ਗੱਲ ਉਹਦੇ ਨਾਲ ਇੱਕ ਵਾਰ, ਕਹਿ ਦੇਣਾ ਉਹਨੂੰ।
ਆਹ ਆਹੋ।
ਸਕੂਲੇ ਲਵਾ ਦਿਓ ਮੈਨੂੰ, ਉੱਥੇ ਮੈਂ ਬੱਚੇ ਪੜ੍ਹਾ ਲਿਆ ਕਰੂੰਗੀ। ਜਿਹੋ ਜਿਹਾ ਤੂੰ ਘਰ ਕਰਨੀ ਆ ਕੰਮ, ਉਹੋ ਜਿਹਾ ਤੂੰ ਬੱਚੇ ਪੜ੍ਹਾ ਲੈਣੇ ਆ। ਬੱਚੇ ਵੀ ਤੇਰੇ ਪੜ੍ਹੇ ਬੀ ਏ ਕਰਕੇ ਤੇ ਲੱਗ ਜਾਣੇ ਡੀ ਸੀ। ਗੱਲਾਂ ਮਾਰਦੀ ਫਿਰਦੀ ਆ।
ਬੈਠੇ ਜੇ?
ਹਾਂਜੀ।
ਯਾਰ ਪਿੰਡੋਂ ਫੋਨ ਆਉਣ ਡਿਆ ਸੀ, ਮੰਮੀ ਹੁਣੀ ਕਹਿਣ ਡੇ ਸੀ ਆਣ ਕੇ ਤੇ ਮਿਲ ਜਾਓ, ਤੇ ਜੇ ਟਾਈਮ ਹੈਗਾ ਤੇ ਹੋ ਆਈਏ।
ਰਮਨ ਟਾਈਮ ਤੇ ਹੈਗਾ ਵਾ, ਹੁਣ ਮੀਂਹ ਨਹੀਂ ਹਟਣ ਡੇ, ਸਾਰਾ ਸਾਰਾ ਦਿਨ ਤੇ ਮੀਂਹ ਨਹੀਂ ਹਟਦਾ।
ਹਾਂ। ਤੇ ਚੱਲ ਆਪਾਂ ਤੇ ਮੇਰੀ ਗੱਲ ਸੁਣ, ਅਸੀਂ ਕਿਹੜਾ ਉੱਥੇ ਬੱਸਾਂ ਜਾਣਾ, ਗੱਡੀ ਤੇ ਤੇ ਜਾਣਾ ਵਾ, ਜਾਣ ਆਉਣ ਕਰਨਾ ਵਾ, ਤੇ ਨਾਲੇ ਹੁਣ ਮੀਂਹ ਵਿੱਚ ਤੁਸੀਂ ਕੰਮ ਵੀ ਕੋਈ ਨਹੀਂ ਕਰਨਾ ਤੇ ਵਿਹਲੇ ਹੀ ਜੇ।
ਰਮਨ ਦੁਨੀਆ ਰੁਣ ਡਈ ਆ ਤੇ ਤੈਨੂੰ ਪੇਕਿਆਂ ਦਾ ਪਿਆ ਵਾ, ਤੈਨੂੰ ਨੀ ਪਤਾ ਵੀ ਕੀ ਮਾਹੌਲ ਬਣ ਡਿਆ ਦੁਨੀਆ ਤੇ।
ਤਾਂ ਹੀ ਤੇ ਮੈਂ ਕਿਹਾ ਹੋ ਆਈਏ, ਚੱਲ ਉੱਧਰ ਕਿਹੜਾ ਪਾਣੀ ਆ, ਉੱਦਾਂ ਹੀ ਆ ਜਾਣਾ ਆਪਾਂ ਹੋ ਕੇ।
ਚੱਲ ਕੋਈ ਗੱਲ ਨਹੀਂ, ਵੇਖ ਲਾਂਗੇ ਜਦੋਂ ਕਿਤੇ ਟਾਈਮ ਲੱਗੂਗਾ ਫਿਰ ਚੱਲ ਜਾਂਗੇ।
ਚੱਲ ਹਾਂ ਗੱਲ ਤੇ ਛੱਡੋ, ਤੇ ਇੱਕ ਗੱਲ ਤੇ ਮੈਂ ਤੁਹਾਨੂੰ ਦੱਸਣੀ ਭੁੱਲ ਗਈ ਆ।
ਹਾਂ ਹਾਂ ਦੱਸੋ।
ਰੋਟੀ ਖਾਣੀ ਆ ਲਿਆਵਾਂ? ਤੁਹਾਡੀ ਭਰਜਾਈ ਨੇ ਨਾ ਅੱਜ ਭਿੰਡੀਆਂ ਬਣਾਈਆਂ ਤਰੀ ਵਾਲੀਆਂ, ਜਿਹੜੀਆਂ ਤੁਸੀਂ ਸਾਰੀ ਉਮਰ ਨਹੀਂ ਖਾਧੀਆਂ ਹੋਣੀਆਂ।
ਤਰੀ ਵਾਲੀਆਂ ਭਿੰਡੀਆਂ?
ਹਾਂਜੀ।
ਇਹ ਕਿੱਥੋਂ ਜਾ ਛੇਕ ਕੇ ਆਈ ਆ?
ਮੈਨੂੰ ਇਹ ਤਾਂ ਨਹੀਂ ਪਤਾ ਵੀ ਜਾਂਚ ਕਿੱਥੋਂ ਸਿੱਖ ਕੇ ਆਈ ਆ, ਪਰ ਮੈਨੂੰ ਇੰਨਾ ਪਤਾ ਵਾ ਇਹ ਰੈਸਪੀ ਨਵੀਂ ਆ, ਕਦੇ ਇਹੀ ਨਹੀਂ ਖਾਧੀਆਂ। ਤੇ ਮੈਨੂੰ ਹਾਸਾ ਆਵੇ, ਮੈਨੂੰ ਆਂਦੀ ਦੀਦੀ ਕੀ ਕਰਨਾ ਵਾ, ਕੀ ਬਣਾਉਣਾ ਵਾ? ਮੈਂ ਵੀ ਕੀ ਬਣਾਉਣਾ ਵਾ, ਭਿੰਡੀਆਂ ਬਣਾ ਲਾ। ਲੋਕੀ ਪਹਿਲਾਂ ਧੋਂਦੇ ਆ, ਫੇਰ ਉਹਨੂੰ ਚੰਗੀ ਤਰ੍ਹਾਂ ਪੌਣੇ ਨਾਲ ਸਾਫ਼ ਕਰਦੇ ਆ ਤੇ ਫੇਰ ਕੱਟਦੇ ਆ। ਅੰਤਰੀ ਪਾਗਲ ਨੇ ਨਾ ਕੱਟ ਕੇ ਨਾ ਤੇ ਭਿੰਡੀਆਂ ਲਈਆਂ ਧੋ, ਉਹਦੇ ਨਾ ਲੇਸਾਂ ਛੱਡਣ ਦੇ ਬੁਰੇ ਹਾਲ। ਮੈਂ ਡਈ ਸੂਟ ਪ੍ਰੈਸ ਕਰਨ, ਮੁੜ ਕੇ ਆ ਗਈ ਮੇਰੇ ਵੱਲ। ਜਦੋਂ ਕੰਮ ਵੱਤਰ ਚ ਨਾ ਆਇਆ, ਦੀਦੀ ਮੈਂ ਨਾ ਕੱਟਤੀਆਂ ਤੇ ਤੜਕਾ ਤੁਸੀਂ ਲਾ ਦਿਓ। ਤੇ ਮੈਂ ਕੱਟ ਕੇ ਤੇ ਧੋਤੀਆਂ। ਮੈਂ ਕਿਹਾ ਤੇਰਾ ਰੱਖੇ ਜਾਂ ਨਹੀਂ ਤੇਰੇ, ਇਹਨਾਂ ਨੂੰ ਕੌਣ ਧੋਂਦਾ ਵਾ? ਚਲੋ ਸਾਹਿਬ ਜੇ ਚੀਜ਼ ਬਣਾਈ ਨਹੀਂ ਆ ਤੇ ਬਣਾਉਂਦਿਆਂ ਤਾਂ ਬੰਦਾ ਵੇਖ ਹੀ ਲੈਂਦਾ ਨਾ, ਘਰ ਵਿੱਚ ਚੀਜ਼ ਤੇ ਬਣਦੀ ਆ, ਮੰਮੀ ਰੋਟੀ ਬਣਾਉਂਦੀ ਹੋਊਗੀ, ਇਹਨੂੰ ਇੰਨੀ ਵੀ ਸਮਝ ਨੀ ਗੀ। ਤੇ ਉਹ ਮੈਨੂੰ ਤਾਂ ਹਾਸਾ ਆਵੇ ਤੇ ਨਾ ਮੈਨੂੰ ਕਹਿੰਦੀ ਆ, ਭਾਬੀ ਤੂੰ ਏਦਾਂ ਕਰ, ਮੈਨੂੰ ਦਾਲ ਨਾਲ ਹੀ ਰੋਟੀ ਦੇ ਦੇ, ਤੇ ਉਹਨੂੰ ਹੁਣ ਕਿਹਾ ਵੀ ਤੜਕਾ ਲਾ ਤੇ ਤੁਸੀਂ ਦੋਵੇਂ ਜੀਏ ਖਾ ਲਿਓ।
ਉਹ ਚੱਲ ਜੇ ਰਮਨ ਉਹਨੂੰ ਨਹੀਂ ਪਤਾ ਸਬਜ਼ੀ ਬਣਾਉਣ ਦਾ ਤੇ ਤੂੰ ਹੀ ਦੱਸ ਦਿੰਦੀ। ਮੰਨ ਲਾ ਜੇ ਭਲਕੇ ਤੈਨੂੰ ਕਿਤੇ ਕੰਮ ਪੈ ਜਾਂਦਾ ਵਾ ਤੇ ਜੇ ਤੂੰ ਇਹਨੂੰ ਕਹਿ ਗਈ ਵੀ ਮਗਰੋਂ ਸਬਜ਼ੀ ਬਣਾ ਕੇ ਦੇਤੀ ਤੇ ਇਦਾਂ ਦੀ ਖਵਾ ਲੈਣੀ ਆ ਕੱਚ ਬਲੱਚੀ, ਮੁੜ ਕੇ ਜੇ ਅਸੀਂ ਲੂਣ ਨਾ ਖਾਂਦੇ ਫਿਰਾਂਗੇ।
ਤੇ ਮੇਰੀ ਗੱਲ ਸੁਣੋ, ਮੈਨੂੰ ਚੱਲ ਕੋਈ ਨੀ, ਤੁਹਾਨੂੰ ਵੀ ਭਰਾ ਦੇ ਵਿਆਹ ਦਾ ਬੜਾ ਚਾਅ ਸੀਗਾ, ਤੁਸੀਂ ਪਰੌਂਠੇ ਖਾ ਲਿਓ। ਮੇਰੀ ਨਾਲੇ ਗੱਲ ਸੁਣੋ, ਜੇ ਮੈਨੂੰ ਪੁੱਛਦੀ ਤੇ ਫੇਰ ਤੇ ਮੈਂ ਉਹਨੂੰ ਦੱਸਦੀ। ਤੇ ਮੈਂ ਫੁਲਕੇ ਲਾ ਕੇ ਤੇ ਆਪਣਾ ਸੂਟ ਪ੍ਰੈਸ ਕਰਨ ਲੱਗ ਪਈ, ਤੇ ਉਹਨੇ ਮੇਰੇ ਆਉਂਦੇ ਨੇ ਕਾਰਾ ਕਰਤਾ ਸੀਗਾ, ਤੇ ਮੈਂ ਉਹਨੂੰ ਕੀ ਦੱਸਦੀ। ਨਾਲੇ ਨਾ ਜਦੋਂ ਨਿੱਕੀ ਨਿੱਕੀ ਗੱਲ ਤੋਂ ਮੈਂ ਉਹਨੂੰ ਕਵਾਂ, ਭਾਵੇਂ ਮੈਂ ਗੱਲ ਚੰਗੀ ਉਹਨੂੰ ਕਵਾਂ ਵੀ ਏਦਾਂ ਨੀ ਏਦਾਂ ਕਰ ਲਾ, ਮੇਰੀ ਗੱਲ ਹਮੇਸ਼ਾ ਉਹਨੂੰ ਚੁਭਣੀ ਆ ਵੀ ਇਹ ਮੈਨੂੰ ਜਾਣ ਬੁੱਝ ਕੇ ਕਰਦੀ ਆ ਨੋਕਾ ਟੋਕੀ। ਮੇਰੀ ਆਦਤ ਨੀ ਕਿ ਮੈਂ ਆਪਣਾ ਕੰਮ ਕਰ ਲੈਂਦੀ ਹੁੰਦੀ ਆ, ਤੇ ਜੇ ਉਹ ਪੁੱਛੇ ਤਾਂ ਉਹਨੂੰ ਦੱਸ ਦਿੰਦੀ ਆ ਵੀ ਆਹ ਕੰਮ ਕਰ ਲਾ, ਤੇ ਨਹੀਂ ਤੇ ਮੈਂ ਨੀ ਕਹਿੰਦੀ ਹੁੰਦੀ, ਕਿਉਂਕਿ ਅੱਗੇ ਵੀ ਤੇ ਮੈਂ ਕੰਮ ਕਰਦੀ ਹਾਂ, ਤੇ ਹੁਣ ਮੈਨੂੰ ਕੰਮ ਕਰਦੀ ਨੂੰ ਕੀ ਗੱਲ ਆ। ਐਵੇਂ ਕਿਸੇ ਦੀ ਜਿੰਨਾ ਚਿਰ ਨੂੰ ਗੱਲ ਸੁਣਨੀ ਜਾਂ ਉਹਨੂੰ ਦੱਸਣਾ ਏਦਾਂ ਨੀ ਏਦਾਂ ਕਰ, ਏਦਾਂ ਨੀ ਏਦਾਂ ਕਰ, ਉਹਨਾਂ ਚਿਰ ਨੂੰ ਰੋਟੀ ਬਣਾ ਕੇ ਵਿਹਲੇ ਹੋ ਜਾਈਦਾ ਵਾ।
ਓਏ ਉਹ ਤਾਂ ਤੇਰੀ ਗੱਲ ਠੀਕ ਆ, ਪਰ ਹੁਣ ਜਿੰਨਾ ਚਿਰ ਤੂੰ ਦੱਸੇਂਗੀ ਨਾ ਤੇ ਉਹਨੂੰ ਬਣਾਉਣੀ ਕਿੱਦਾਂ ਆਊਗੀ, ਆਪਣੇ ਆਪ ਕਿੱਦਾਂ ਸਿੱਖ ਜੂਗੀ?
ਮੈਂ ਮੈਂ ਨੀ ਗਾ ਦੱਸਣਾ, ਮੰਮੀ ਦੱਸਾਂ।
ਮੰਮੀ ਨੇ ਨਹੀਂ ਦੱਸਣਾ, ਮੰਮੀ ਤੇ ਪੈਂਦੀ ਉੱਡ ਉੱਡ ਕੇ ਉਹਨੂੰ।
ਤੇ ਫਿਰ ਪੈਣਾ ਹੀ ਆ ਮੰਮੀ ਨੇ, ਮੰਮੀ ਕੀ ਕਰੇ? ਮੰਮੀ ਨੇ ਉੱਡ ਉੱਡ ਕੇ ਪੈਣਾ ਵਾ ਤੇ ਮੈਂ ਹੁਣ ਮੰਮੀ ਕੋ ਆਪ ਆਪਣੀ ਗੁੱਤਨੀ ਪਟਾਉਣੀ ਆ। ਮੰਮੀ ਉਹਦੇ ਦੁਆਲਿਓਂ ਹਟ ਕੇ ਤੇ ਮੇਰੇ ਦੁਆਲੇ ਹੋ ਜੇ ਵੀ ਤੂੰ ਵੱਡੀ ਚਾਤਰਾ ਆ ਜਰੀਕਾ, ਅੱਜ ਤੱਕ ਜਿਹਨੇ ਮੈਨੂੰ ਹੋਏ ਨਹੀਂ ਕਿਹਾ ਤੇ ਮੈਂ ਉਹਦੀਆਂ ਗੱਲਾਂ ਸੁਣੂ ਹੁਣ ਇਹਦਾ ਕਰਕੇ ਉਹ ਵੀ। ਤਾਂ ਆਹ ਜੋੜੇ ਹੱਥ, ਮੈਂ ਨਹੀਂ ਇਹਨੂੰ ਜਾਚ ਦੱਸਦੀ। ਮੰਮੀ ਨੂੰ ਕਹੋ ਵੀ ਰਸੋਈ ਵਿੱਚ ਵੜੇ ਤੇ ਨਾਲੇ ਇਹਨੂੰ ਜਾਚ ਦੱਸੀ।
ਮੰਮੀ ਨੇ ਤੇ ਜਿਉਂ ਰਸੋਈ ਛੱਡੀ ਹੈ ਜਦੋਂ ਦਾ ਸਾਡਾ ਵਿਆਹ ਹੋਇਆ ਤੇ ਮੰਮੀ ਤੇ ਮੁੜ ਕੇ ਗਏ ਨਹੀਂ ਰਸੋਈ 'ਚ। ਤੇ ਮੈਂ ਹੁਣ ਉਹਨੂੰ ਕੀ ਕਵਾਂ ਵੀ ਤੇਰੀ ਨੂੰਹ ਆਈ ਨਵੀਂ ਤੇ ਹੁਣ ਤੂੰ ਰਸੋਈ 'ਚ ਚੱਲ ਜਾ।
ਚੱਲ ਕੋਈ ਆਹ ਤਾਂ ਨਾ ਉਹਨੂੰ ਜਾਚ ਖਾਲਣੀ ਆ ਫਿਰ ਹੁਣ ਜੇ ਨਹੀਂ ਜਾਚ ਤੇ।
ਨਾ ਜਾਸ ਕਰ ਲੈਣੀ।
ਇਹ ਚਲ ਆਓਗਾ। ਸੱਚ ਕਰਨ ਦਾ ਵੀ ਫੋਨ ਆਇਆ ਸੀ, ਕਰਨ ਨੇ ਵੀ ਅੱਜ ਆਉਣਾ ਜੀ।
ਹਾਂ, ਚੱਲ ਫਿਰ ਵੇਖੀ, ਮੈਂ ਲੈ ਆਉਂਗਾ ਜਾ ਕੇ।
ਆ ਤਾਂ ਆਂਦਾ ਸੀ ਪਾਪਾ ਨੂੰ ਘੱਲ ਦਿਓ ਅੱਡੇ ਤੋਂ ਮੈਨੂੰ ਲੈ ਆਉਣਗੇ। ਹਾਂ ਚਲ ਆ ਜਾਓ।
ਲਖਬੀਰ, ਗੱਲ ਸੁਣੋ ਮੇਰੀ।
ਹਾਂਜੀ। ਆ ਗਿਆ ਇੱਕ ਮਿੰਟ ਮੈਂ। ਹਾਂਜੀ।
ਮੈਂ ਪੁੱਛਣਾ ਸੀ, ਗਈ ਸੀ ਮੰਮੀ ਵੱਲ?
ਗਿਆ ਸੀ।
ਕੀ ਕਹਿੰਦੇ ਮੰਮੀ?
ਉਹੀ ਜਿਹੜੀ ਤੈਨੂੰ ਗੱਲ ਦੱਸੀ।
ਕਿਹੜੀ ਗੱਲ ਦੱਸੀ?
ਉਹੀ ਜਿਹੜੀ ਮੈਨੂੰ ਗਾਲਾਂ ਪੈਣੀਆਂ ਸੀ, ਉਹੀ ਕੰਮ ਹੋ ਗਿਆ ਫੇਰ।
ਮੈਂ ਤੁਹਾਨੂੰ ਕਿਹਾ ਸੀ ਮੰਮੀ ਨੂੰ ਪੁੱਛ ਕੇ ਆਓ ਕਿਸੇ ਤਰੀਕੇ ਨਾਲ, ਤੁਸੀਂ ਤਰੀਕੇ ਨਾਲ ਨਹੀਂ ਪੁੱਛਿਆ ਹੋਣਾ।
ਤਰੀਕੇ ਨਾਲ ਯਾਰ ਹੋਰ ਦੱਸ ਕੀ ਪੁੱਛਣਾ। ਮੈਂ ਉਹਨਾਂ ਨੂੰ ਇਹੀ ਕਿਹਾ ਸੀ ਵੀ ਉਹਨੂੰ ਜੇ ਨਹੀਂ ਘਰ ਦਾ ਕੰਮ ਆਉਂਦਾ ਤੇ ਉਹਨੂੰ ਸਕੂਲੇ ਲਵਾ ਦਈਏ।
ਤੇ ਕੀ ਕਹਿੰਦੇ ਮੰਮੀ ਫਿਰ?
ਮੈਂ ਉਹਨੂੰ ਇਹ ਥੋੜੀ ਉਹਨਾਂ ਨੂੰ ਮੈਂ ਇਹ ਥੋੜੀ ਕਿਹਾ ਕਿ ਦੀਪ ਮੈਨੂੰ ਕਹਿਣ ਡਈ ਆ।
ਹੂੰ ਹੂੰ ਤੇ ਫਿਰ ਕੀ ਕਹਿੰਦੇ?
ਮੈਂ ਆਪਣੇ ਵੱਲੋਂ ਕਿਹਾ। ਉਹ ਕਹਿੰਦੇ ਵੀ ਜਿਹੜੀ ਜਨਾਨੀ ਨੂੰ ਘਰ ਦਾ ਕੰਮ ਨਹੀਂ ਕਰਨਾ ਆਉਂਦਾ, ਸਬਜ਼ੀ ਨਹੀਂ ਬਣਾਉਣੀ ਆਉਂਦੀ, ਰੋਟੀ ਨਹੀਂ ਲਾਉਣੀ ਆਉਂਦੀ, ਉਹਦੇ ਨਿਆਣੇ ਕੀ ਪੜ੍ਹ ਲੈਣਗੇ?
ਉਹ ਤਾਂ ਮੈਨੂੰ ਪਹਿਲਾਂ ਹੀ ਪਤਾ ਸੀ ਕਿ ਜਵਾਬ ਤੇ ਇਹੀ ਆਉਣਾ।
ਆਹੋ, ਨਾਲੇ ਹੋਰ ਭਲਾ ਕੀ ਕਹਿੰਦੇ, ਇਹਦੇ ਪੜ੍ਹੇ ਜਾਂਦੇ ਡੀਸੀ ਲੱਗ ਜਾਣਗੇ।
ਹੋਰ ਹੂੰ ਆਹੋ ਕੋਈ ਨਹੀਂ, ਤੁਸੀਂ ਕਰ ਲਓ ਫਿਰ ਨੌਕਰੀ। ਮੈਨੂੰ ਪਹਿਲਾਂ ਹੀ ਪਤਾ ਸੀ ਮੰਮੀ ਨੇ ਇਹੀ ਕੁਛ ਕਰਨਾ। ਤੇ ਮੇਰੀ ਗੱਲ ਸੁਣੋ, ਤੁਹਾਡਾ ਘਰ 'ਚ ਕੋਈ ਟੋਹ ਟੱਪਾ ਨਹੀਂ ਹੈਗਾ? ਆਪਾਂ ਆਪ ਜਾਂਦੇ ਪਤਾ ਕਰ ਲੈਂਦੇ ਹਾਂ। ਐਡੇ ਤੁਸੀਂ ਇੰਨੇ ਡਰ ਡਰ ਕੇ ਰਹਿੰਦੇ ਇਹਨਾਂ ਕੋਲੋਂ ਕਿ ਤੁਸੀਂ ਇੰਨਾ ਵੀ ਨਹੀਂ ਕਰ ਸਕਦੇ।
ਉਹ ਯਾਰ ਡਰ ਡਰ ਕੇ ਹੁਣ ਘਰਦਿਆਂ ਨੂੰ ਵੱਡਿਆਂ ਨੂੰ ਪੁੱਛ ਕੇ ਤੁਰਨਾ ਹੁੰਦਾ ਹਰ ਗੱਲ ਤੇ, ਮੈਂ ਆਪਣੀ ਥੋੜੀ ਮਰਜ਼ੀ ਕਰਨੀ ਹੈ।
ਮੈਨੂੰ ਨਾ ਇਹਨਾਂ ਤੋਂ ਪਹਿਲੇ ਹੀ ਕੋਈ ਉਮੀਦ ਨਹੀਂ ਹੈਗੀ, ਪਰ ਤੁਸੀਂ ਵੀ ਉਹਨਾਂ ਦੀ ਮੰਨਣ ਦੇ ਹੋ।
ਤੇ ਚੱਲ ਮੇਰੀ ਗੱਲ ਸੁਣ, ਇੱਕ ਹੱਲ ਹੈਗਾ ਵਾ, ਜਿੱਦਾਂ ਉਹਨਾਂ ਨੇ ਮੈਨੂੰ ਕਿਹਾ ਵਾ।
ਕਿਹੜਾ ਹੱਲ?
ਕਹਿੰਦੇ ਵੀ ਜੇ ਤੇ ਉਹ ਘਰ ਦਾ ਸਾਰਾ ਕੰਮ ਕਰਨਾ ਉਹਨੂੰ ਆ ਜਾਊਗਾ, ਫਿਰ ਸਕੂਲੇ ਵੀ ਲਵਾ ਦਾਂਗੇ।
ਅੱਛਾ, ਤੇ ਘਰ ਦਾ ਕੰਮ ਹੌਲੀ ਹੌਲੀ ਸਿੱਖ ਲਾਂਗੀ, ਸਵੇਰੇ ਸਕੂਲ ਜਾਇਆ ਕਰਾਂਗੀ, ਸ਼ਾਮ ਨੂੰ ਆ ਕੇ ਘਰ ਦਾ ਕੰਮ ਸਿੱਖ ਲਿਆ ਕਰਾਂਗੀ।
ਉਹ ਯਾਰ ਉਹਨਾਂ ਨੂੰ ਮੈਂ ਇਹੀ ਗੱਲ ਕਹੀ, ਉਹ ਆਂਦੇ ਵੀ ਕੰਮ ਤੋਂ ਬਚਣ ਦੀ ਮਾਰੀ ਕਹਿਣ ਡਈ।
ਆਹੋ, ਮਾਤਾ ਨੇ ਤਾਂ ਮੈਨੂੰ ਪਹਿਲੇ ਪਤਾ ਸੀ ਕਿ ਸਲੋਕ ਇਹੀ ਨਿਕਲਣੇ ਆ।
ਹੁਣ ਇੱਕ ਹੱਲ ਹੈਗਾ ਵਾ, ਮੇਰੀ ਗੱਲ ਸੁਣ, ਜੇ ਤੇ ਕੰਮ ਘਰ ਦਾ ਸਿੱਖ ਲੇਂਗੀ, ਜਿੰਨੀ ਛੇਤੀ ਸਿੱਖ ਲੇਂਗੀ ਓਨੀ ਛੇਤੀ ਸਕੂਲੇ ਲੱਗ ਜਾਏਂਗੀ। ਹੁਣ ਤੂੰ ਦੱਸ ਕਿੱਦਾਂ ਕਰਨੀ?
ਤੁਸੀਂ ਵੀ ਨਾ ਉਹਨਾਂ ਦੇ ਮਗਰ ਲੱਗੇ ਹੋ, ਤੁਹਾਡਾ ਆਪਣਾ ਕੋਈ ਸਟੈਂਡ ਨਹੀਂ ਹੈਗਾ। ਤੁਸੀਂ ਕਹਿ ਨਹੀਂ ਸਕਦੇ ਕੋਈ ਗੱਲ ਨਹੀਂ ਜੇ ਉਹਨੇ ਨੌਕਰੀ ਕਰਨੀ ਤੇ ਕਰਨ ਦੇ, ਜੋ ਮਾਤਾ ਨੇ ਕਹਿਤਾ ਆਣ ਕੇ ਤੁਸੀਂ ਉਸ ਮੈਨੂੰ ਦੱਸਣ ਲੱਗ
ਉਹ ਯਾਰ ਜਿੱਦਾਂ ਤੂੰ ਮੈਨੂੰ ਤੂੰ ਕਹਿ ਤਾ ਪੁੱਛਣ ਵਾਸਤੇ, ਉਦਾਂ ਹੀ ਮੈਂ ਪੁੱਛਣ ਚੱਲ ਗਿਆ ਵਾਂ।
ਤੇ ਪੁੱਛਣਗੇ।
ਹੁਣ ਮੇਰੇ ਦੁਆਲੇ ਹੋਈ ਜਾਨੀ ਤੂੰ ਵੀ।
ਦਿਵਾਲੇ ਨਹੀਂ ਹੋਣੀ, ਕਿਸੇ ਤਰੀਕੇ ਨਾਲ ਪੁੱਛਣੇ, ਜੇ ਨਹੀਂ ਮੰਨਣ ਦੇ ਤੁਸੀਂ ਕੋਈ ਸਟੈਂਡ ਤੇ ਲਓ ਯਾਰ।
ਤਰੀਕਾ ਹੋਰ ਕਿੱਦਾਂ ਹੁੰਦਾ ਵਾ, ਤਰੀਕਾ ਕਿੱਦਾਂ ਦਾ ਹੁੰਦਾ ਹੋਰ?
ਬੰਦੇ ਨਾ ਆਪਣੀ ਜਨਾਨੀ ਵਾਸਤੇ ਸੌ ਸਟੈਂਡ ਲੈਂਦੇ ਕਿ ਚੱਲ ਕੋਈ ਨਹੀਂ ਮੰਮੀ, ਜੇ ਉਹਦਾ ਮਨ ਕਰਨ ਦਿਆ ਤੇ ਕੋਈ ਨਹੀਂ ਕੰਮ ਵੀ ਸਿੱਖ ਲੂਗੀ। ਤੁਸੀਂ ਇੰਨੀ ਗੱਲ ਕਹੀ ਨਹੀਂ ਹੋਣੀ।
ਉਹ ਯਾਰ ਮੈਂ ਸਭ ਕੁਝ ਕਹਿ ਕੇ ਆਇਆ ਵਾਂ।
ਮੇਰੀ ਸੁਣੋ ਗੱਲ, ਤੁਹਾਨੂੰ ਇੰਨਾ ਪਤਾ ਹੈ ਕਿ ਜਿਹੜੀ ਜਨਾਨੀ ਇੱਕ ਵਾਰ ਚੌਂਕੇ ਦਾ ਕੰਮ ਕਰਨ ਲੱਗ ਪਏ ਨਾ, ਉਹ ਸਾਰੀ ਉਮਰ ਵਾਸਤੇ ਚੌਂਕੇ ਜੋਗੀ ਰਹਿ ਜਾਂਦੀ ਹੈ। ਤੇ ਮੇਰਾ ਇੱਕੋ ਹੀ ਫੈਸਲਾ, ਮੈਂ ਨੌਕਰੀ ਕਰਨੀ ਤੇ ਕਰਨੀ ਹੈ। ਹੁਣ ਮੈਨੂੰ ਨਹੀਂ ਪਤਾ ਤੁਸੀਂ ਆਪਣੇ ਘਰ ਦੇ ਰੱਖਣੇ ਆ ਕਿ ਤੁਸੀਂ ਮੈਨੂੰ ਰੱਖਣਾ ਹੈ, ਇਹ ਹੁਣ ਤੁਸੀਂ ਵੇਖੋ।
ਮੈਂ ਨਾ ਤੈਨੂੰ ਦੱਸਿਆ ਵਾ, ਜਿੰਨੀ ਛੇਤੀ ਘਰ ਦਾ ਕੰਮ ਕਰ ਲੇਂਗੀ ਨਾ, ਓਨੀ ਛੇਤੀ ਨੌਕਰੀ ਕਰ ਲੇਂਗੀ।
ਤੇ ਮੇਰੀ ਗੱਲ ਸੁਣ, ਜੇ ਘਰ ਦਾ ਕੰਮ ਸਿੱਖ ਲੇਂਗੀ ਨਾ, ਤੈਨੂੰ ਨੌਕਰੀ ਤੇ ਲਵਾਉਣ ਦੀ ਜ਼ਿੰਮੇਵਾਰੀ ਮੇਰੀ ਹੈ।
ਇਹ ਤੇ ਘਰ ਦਾ ਕੰਮ ਵੀ ਸਿੱਖਿਆ ਜਾਊਗਾ, ਪਰ ਮੈਂ ਨੌਕਰੀ ਕਰਨੀ ਆ, ਮਤਲਬ ਕਰਨੀ ਆ। ਤੁਸੀਂ ਵੀ ਨਾ ਹੁਣ
ਉਹ ਯਾਰ ਉਹਨਾਂ ਨੇ ਇੱਕ ਗੱਲ ਕਹਿਤੀ ਹੋਈ ਆ, ਉਹ ਆਂਦੇ ਆ ਵੀ ਕੰਮ ਕਰ ਲੂਗੀ, ਉਸ ਤੋਂ ਬਾਅਦ ਅਸੀਂ ਨੌਕਰੀ ਤੇ ਲਵਾ ਦਾਂਗੇ।
ਇਹ ਨਹੀਂ ਕੋਈ ਗੱਲ ਆ, ਉਹ ਤੇ ਕੋਈ ਨਹੀਂ, ਘਰ ਦੇ ਕੰਮ ਸਿੱਖ ਲਾਂਗੀ, ਉਹ ਤੇ ਸਿੱਖਣੇ ਹੀ ਆ। ਪਰ ਹੁਣ ਤੁਸੀਂ ਵੀ ਏਦਾਂ ਨਾ ਨਾ ਕਰੋ, ਤੁਸੀਂ ਵੀ ਜਿੱਦ ਫੜ ਕੇ ਬੈਠੇ ਹੋ ਕਿ ਘਰ ਦਾ ਕੰਮ ਸਿੱਖ ਤੇ ਫੇਰ ਹੀ ਨੌਕਰੀ ਤੇ ਦਵਾਵਾਂਗਾ।
ਉਹ ਮੈਂ ਨਹੀਂ ਜਿੱਦ ਕਰਕੇ ਬੈਠਾ ਗੁਰੂ ਜੀ, ਮੈਨੂੰ ਕਿਹਾ ਵਾ।
ਕੋਈ ਗੱਲ ਨਹੀਂ, ਜਾ ਕੇ ਨਾ ਦੁਬਾਰਾ ਵੀਰ ਭਾਬੀ ਨਾਲ ਵੀ ਗੱਲ ਕਰੋ, ਮੈਨੂੰ ਨਹੀਂ ਪਤਾ ਮ- ਕੱਲੀ ਮਾਤਾ।
ਤੂੰ ਹੁਣ ਠੇਕਾ ਲੈ ਲੈ ਕਿ ਹਰ ਇੱਕ ਮੈਨੂੰ ਗਾਲਾਂ ਪਾਉਣੀਆਂ ਵਾ।
ਜਾਓ ਤੁਸੀਂ, ਮੇਰਾ ਸਿਰ ਨਾ ਖਾਈ ਜਾਓ।
ਕਦੀ ਇੱਧਰ ਜਾ, ਕਦੀ ਉੱਧਰ ਜਾ, ਕਦੀ ਉੱਧਰ ਜਾ।
ਆਹੋ, ਹੁਣ ਸਿਰ ਖਾਣਾ ਸ਼ੁਰੂ ਕਰਤਾ, ਜਾਓ। ਪੁੱਛਣ ਲੱਗੇ।
ਯਾਰ ਹੱਦ ਹੋ ਗਈ ਤੇਰੇ ਵਾਲੀ, ਦੱਸ।
ਕੋਈ ਗੱਲ ਨਹੀਂ, ਆਪੀ ਜਾ ਕੇ ਨਾ।
ਉਹ ਮੈਂ ਨਹੀਂ ਹੁਣ ਕਿਸੇ ਨਾਲ ਵੀ ਗੱਲ ਕਰਨੀ, ਕੰਮ ਕਰਨਾ ਉਹਦੇ ਪਹਿਲਾਂ ਕੰਮ ਕਰੀ। ਆਹ।
ਇੱਦਾਂ ਕਰਦਾ ਵਾਂ, ਮੰਮੀ ਨੂੰ ਫੋਨ ਕਰਕੇ ਦੱਸ ਹੀ ਦਿੰਦਾ ਵਾਂ ਵੀ ਇੱਥੇ ਮੀਂਹ ਹੋਣ ਡਿਆ ਪਿਆ ਵਾ, ਮੈਂ ਅੱਜ ਕਿੱਦਾਂ ਆਉਣਾ ਵਾ। ਹੈਲੋ।
ਹੈਲੋ।
ਮੰਮੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਚਾਲ ਆ?
ਮੰਮੀ ਹਾਲ ਚਾਲ ਤੇ ਵਧੀਆ ਜੀ, ਤੁਸੀਂ ਸੁਣਾਓ?
ਹਾਂ, ਮੈਂ ਵੀ ਠੀਕ ਠਾਕ ਆ। ਹੋਰ ਕੀ ਕਰਨ ਡਿਆ?
ਉਹ ਮੰਮੀ ਕਰਨਾ ਕੀ ਆ, ਤਿਆਰੀ ਕਰਨ ਡਿਆ ਸੀ ਪਿੰਡ ਆਉਣ ਦੀ, ਤੇ ਇੱਧਰ ਮੀਂਹ ਬੜਾ ਤੇਜ਼ ਆਉਣ ਡਿਆ ਪਿਆ ਸੀ ਤੇ ਬੱਦਲ ਹੋਇਆ ਵਾ, ਤੇ ਮੈਨੂੰ ਇਹ ਆ ਵੀ ਮੀਂਹ ਫੇਰ ਨਾ ਆ ਜੇ, ਤੇ ਮੇਰਾ ਇਰਾਦਾ ਵਾ ਵੀ ਮੈਂ ਨਾ ਅੱਜ ਰਹਿਣ ਦਿੰਦਾ ਵਾਂ ਤੇ ਮੈਂ ਦੋਵਾਂ ਕੁ ਦਿਨਾਂ ਤੱਕ ਆਉਣਾ ਫਿਰ।
ਹਾਂ, ਮੈਂ ਤੇਰੇ ਪਾਪਾ ਨੂੰ ਕਹਿਣ ਡਈ ਸੀ, ਮੈਂ ਕਿਹਾ ਕਰਨ ਦਾ ਫੋਨ ਆਇਆ ਸੀ ਤੇ ਕਹਿਣ ਡਿਆ ਸੀ ਵੀ ਮੈਂ ਆਉਣਾ ਵਾ ਅੱਜ, ਤੇ ਜਾ ਕੇ ਅੱਡੇ ਤੋਂ ਲੈ ਆਇਓ, ਤੇ ਮੈਂ ਉਡੀਕਣ ਡਈ ਆ।
ਉਹ ਮੰਮੀ ਆ ਤੇ ਮੱਝੇ ਜਾਣਾ ਸੀ, ਤੁਹਾਡੇ ਵੀ ਇੱਥੇ ਮੀਂਹ ਪੈਣ ਡਿਆ ਹੋਣਾ ਵਾ।
ਹੂੰ। ਆਹ ਮੀਂਹ ਤੇ ਪੈਣ ਡਿਆ, ਸਵੇਰ ਤੋਂ ਹੀ ਮੀਂਹ ਤੇ ਨਹੀਂ ਹਟਿਆ।
ਉਹੀ ਤੇ ਮੈਂ ਕਹਿਣ ਡਿਆ ਵਾਂ, ਤੇ ਬੱਦਲ ਇੱਥੇ ਹੋਇਆ, ਇੱਥੇ ਚਲੋ ਮੀਂਹ ਹਟ ਗਿਆ ਵਾ।
ਅੱਛਾ।
ਤੇ ਬੱਦਲ ਆਉਣ ਹੋਇਆ ਵਾ, ਤੇ ਮੈਨੂੰ ਇਹ ਆ ਵੀ ਕਿਤੇ ਮੀਂਹ ਫਿਰ ਨਾ ਆ ਜੇ।
ਚੱਲ ਵੇਖ ਲੈ ਫਿਰ, ਨਹੀਂ ਤੇ ਕੱਲ ਨੂੰ ਆ ਜਾਈਂ।
ਕੋਈ ਗੱਲ ਨਹੀਂ ਮੰਮੀ, ਜੇ ਕੱਲ ਮਤਲਬ ਕਿ ਮਾੜਾ ਜਿਹਾ ਦਿਨ ਲੱਗ ਗਿਆ ਤੇ ਫਿਰ ਮੈਂ ਆ ਜਾਊਂਗਾ, ਨਹੀਂ ਤੇ ਫਿਰ ਤੁਹਾਨੂੰ ਪਤਾ ਮੇਰੇ ਕੋਲ ਕਿੱਥੋਂ ਆਇਆ ਜਾਣਾ।
ਹਾਂ, ਚੱਲ ਵੇਖ ਲੈ ਫਿਰ, ਜੇ ਮੀਂਹ ਆ ਤੇ ਫਿਰ ਰਹਿਣ ਦੇ, ਤੇ ਜਦੋਂ ਆਵੇਂਗਾ ਨਾਲ ਕੱਪੜੇ ਭੇਵੇਂਗਾ।
ਹਾਂਜੀ ਹਾਂਜੀ,
ਹਾਂ, ਹੋਰ
ਚਲੋ ਠੀਕ ਆ, ਤੁਸੀਂ ਫਿਰ ਪਾਪਾ ਨੂੰ ਦੱਸ ਦਿਓ।
ਕੋਈ ਨੀ, ਪਾਪਾ ਨੂੰ ਮੈਂ ਦੱਸ ਦਿੰਦੀ ਆ ਫਿਰ ਵੀ ਉਹਨੇ ਨਹੀਂ ਆਉਣਾ ਅੱਜ।
ਹਾਂ ਤੇ ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਿਓ, ਕੱਲ ਮੈਂ ਆ ਜਾਊਂਗਾ ਟਾਈਮ ਨਾਲ ਹੀ।
ਟੈਨਸ਼ਨ ਤਾਂ ਹੁੰਦੀ ਆ, ਮੈਂ ਉਡੀਕਣ ਡਈ ਤੇ ਅੱਜ ਆ ਜਾਣਾ ਇਹਨੇ, ਕਦੋਂ ਦਾ ਗਿਆ ਵਾ।
ਉਹ ਮੰਮੀ ਤੁਹਾਨੂੰ ਵੀ ਪਤਾ ਵਾ ਹੁਣ ਮਜਬੂਰੀਆਂ ਵਾ, ਕੀ ਕਰ ਲੈਣਾ।
ਚੱਲ ਠੀਕ ਵਾ ਫਿਰ, ਪਰ ਧਿਆਨ ਰੱਖੀ ਆਪਣਾ ਚੰਗਾ, ਮੀਂਹ ਮੂੰਹ ਚ ਨਾ ਨਿਕਲੀ ਜ਼ਿਆਦਾ।
ਹਾਂਜੀ ਹਾਂਜੀ ਮੰਮੀ ਕੋਈ ਗੱਲ ਨਹੀਂ,
ਹਾਂ, ਚੱਲ ਠੀਕ ਆ ਪੁੱਤ।
ਠੀਕ ਜੀ। ਲੈ ਮੰਮੀ ਵੀ ਟੈਨਸ਼ਨ ਲੈਣ ਡੇ ਆ, ਟੈਨਸ਼ਨ ਹੁੰਦੀ ਵੀ ਆ, ਜਿੱਦਾਂ ਪਾਣੀ ਆ ਗਿਆ ਵਾ, ਕੀ ਪਤਾ ਵਾ ਕੀ ਬਣ ਜਾਣਾ। ਚੱਲ ਕੋਈ ਗੱਲ ਨਹੀਂ, ਇੱਦਾਂ ਕਰਦਾ ਵਾਂ, ਜੇ ਤੇ ਕੱਲ੍ਹ ਦਿਨ ਲੱਗ ਗਿਆ ਫਿਰ ਕੱਲ੍ਹ ਚੱਲ ਜਾਂਦਾ ਵਾਂ, ਉੱਥੇ ਹਫ਼ਤਾ ਰਹਿ ਕੇ ਆਊਂਗਾ, ਇੱਥੇ ਤਾਂ ਆਹੀ ਕੁਝ ਹੀ ਰਹਿਣਾ।
ਮੀਂਹ ਨੇ ਤੇ ਕੰਮ ਖਰਾਬ ਕੀਤਾ ਈ, ਪਾਣੀ ਪਾਣੀ ਕਰ ਛੜਿਆ ਸਾਰੇ। ਵੇਖ ਕੀ ਹਾਲ ਬਣਿਆ ਹੈਂ।
ਮੰਮੀ ਕੀ ਕਰਨ ਡੇ ਹੋ ਇੱਥੇ? ਇੱਧਰ ਆਓ, ਮੇਰੀ ਗੱਲ ਸੁਣੋ।
ਕੁਛ ਨੀ ਪੁੱਤ, ਮੈਂ ਵੇਖਣ ਹੀ ਰਹੀ ਹਾਂ ਪਾਣੀ ਮੀਂਹ ਦਾ ਹਾਲ ਵੀ ਵੇਖ ਕੀ ਬਣਾਇਆ ਮੀਂਹ ਨੇ।
ਮੀਂਹ ਨੇ ਤਾਂ ਚਾਰ ਚੁਫੇਰੇ ਗੰਦ ਹੀ ਪਾਇਆ ਵਾ ਕੇ।
ਆਹੋ, ਗੰਦ ਪੈ ਗਿਆ ਬੜਾ ਕੇ। ਕੋਠੇ ਤੇ ਵੇਖ ਕਿੱਦਾਂ ਤਿਲਕਣ ਹੋ ਗਈ ਆ।
ਚੱਲ
ਰੋਜ਼ ਤੇ ਮੀਂਹ ਪੈਂਦਾ ਵਾ ਤੇ ਕਰਨਾ ਕੀ ਆ।
ਕੀ ਕਹੀਏ, ਇਹਨਾਂ ਵੀ ਪਾਣੀ ਨੇ ਵੀ ਆਤੀ ਚੁੱਕੀ ਆ ਕਿ ਰੱਬ ਨੇ ਵੀ।
ਹਾਂ ਹੋਰ ਚਲੋ।
ਉਹ ਮੈਂ ਤੇ ਨਹਾਉਣ ਡਈ ਸੀ ਤੇ ਬਾਹਰ ਕਾਹਦਾ ਰੌਲਾ ਪੈਣ ਡਿਆ ਸੀ?
ਰੌਲਾ ਕੀ ਪੈਣਾ ਸੀਗਾ, ਲਖਬੀਰ ਡਿਆ ਸੀ ਕਹਿਣ ਮੈਨੂੰ ਭਈ ਮੰਮੀ ਮੈਂ ਤੇਰੇ ਵੱਲ ਆਇਆ ਵਾਂ।
ਕੀ ਕਹਿਣ ਡਿਆ?
ਤੇ ਮੈਂ ਕਿਹਾ ਦੱਸ, ਅਸੀਂ ਬਾਹਰ ਬੈਠੇ ਆ। ਮੈਂ ਕਿਹਾ ਬਾਹਰ ਭਰਾਵਾ ਮੀਂਹ ਦੇ ਵਿੱਚ ਤੇ ਅੰਦਰ ਵੜ ਵੜ ਕੇ ਤੇ ਅੱਕ ਗਏ ਆ। ਤੇ ਮੈਂ ਕਿਹਾ ਮੈਂ ਫਿਰ ਘਰ ਬਾਹਰ ਕੁਰਸੀ ਡਾਹ ਕੇ ਤੇ ਬਹਿ ਗਈ ਆ ਵੀ ਚੱਲ ਮਾੜਾ ਮੋਟਾ ਬਾਹਰ ਤੇ ਹੁਣ ਮੀਂਹ ਹਟਿਆ ਵਾ ਤੇ ਬਹਿਨੀ ਆ ਤੇ ਹਵਾ ਲੱਗੇ। ਆਂਦਾ ਅੱਛਾ, ਤੇ ਮੈਂ ਤੁਹਾਡੇ ਨਾਲ ਗੱਲ ਕਰਨੀ ਸੀ। ਤੇ ਮੈਂ ਕਿਹਾ ਦੱਸ ਗੱਲ ਕਿਹੜੀ ਕਰਨੀ ਸੀ? ਆਂਦਾ ਮੈਂ ਨਾ ਘਰ ਘਰ ਦੀ ਮੇਰੀ ਆਂਦੀ ਆ ਵੀ ਮੈਨੂੰ ਕਿਸੇ ਸਕੂਲ ਚ ਲਵਾ ਦਿਓ, ਘਰ ਦਾ ਕੰਮ ਨੀ ਗਾ ਮੇਰੇ ਕੋਲ ਹੁੰਦਾ ਤੇ ਘਰ ਚ ਕਲਾ ਪਈ ਰਹਿੰਦੀ ਆ, ਤੇ ਮੈਨੂੰ ਕਿਤੇ ਸਕੂਲ ਚ ਲਵਾ ਦਿਓ, ਚਲੋ ਮੈਂ ਲਿਆ ਕੇ ਖਰਚਾ ਤੁਹਾਨੂੰ ਹੀ ਦੇਣਾ ਵਾ ਜੋ ਉੱਥੋਂ ਮਿਲੇਗਾ, ਤੇ ਘਰ ਦਾ ਸਰਕਲ ਤੁਰਿਆ ਰਹੇਗਾ। ਮੈਂ ਕਿਹਾ ਅੱਗੇ ਸਰਕਲ ਉਹਦੇ ਸਿਰ ਤੇ ਸੀ, ਹੁਣ ਉਹਦੀ ਅਸੀਂ ਕਮਾਈ ਦਾ ਸਰਕਲ ਤੋਰਨਾ ਵਾ, ਅੱਗੇ ਨੀ ਸਰਕਲ ਚੱਲਦਾ ਸਾਡਾ। ਤੇ ਮੈਂ ਕਿਹਾ ਅਸੀਂ ਨੀ ਗੀ ਲਵਾਉਣੀ। ਮੈਂ ਕਿਹਾ ਵੀ ਪਹਿਲੋਂ ਸਿੱਖੇ ਘਰ ਦਾ ਕੰਮ, ਚੌਂਕੇ 'ਚ ਰੋਟੀ ਪਕਾਉਣੀ ਸਿੱਖੇ, ਕੋਈ ਸਬਜ਼ੀ ਬਣਾਉਣੀ ਸਿੱਖੇ, ਉਹ ਤੇ ਇਹਨੂੰ ਚੱਜ ਨੀ ਮਾਸਾ ਵੀ ਹੈਂ। ਤੇ ਸਕੂਲਾਂ 'ਚ ਲੱਗਦੀ ਫਿਰਦੀ ਆ, ਸਕੂਲੇ ਇਹਨੇ ਜਾ ਕੇ ਕੀ ਪੂਰੀਆਂ ਪਾ ਦੇਣੀਆਂ ਨੇ।
ਹਮ।
ਅਸੀਂ ਨੀ ਓਨਾ ਚਿਰ ਲਵਾਉਣੀ ਜਿੰਨਾ ਚਿਰ ਅਜੇ ਇਹਨੂੰ ਪਹਿਲੋਂ ਘਰ ਦਾ ਕੰਮ ਨੀ ਕਰਨਾ ਆਉਂਦਾ। ਰੋਟੀ ਨੀ ਪਕਾ ਕੇ ਖਾਣੀ।
ਆਹੋ ਤੁਹਾਡੀ ਉਹ ਤੇ ਗੱਲ ਮੈਂ ਮੰਨਦੀ ਆ, ਠੀਕ ਆ। ਤੇ ਇਹਨੂੰ ਕਿੱਥੋਂ ਚਾਅ ਚੜ ਗਿਆ ਸਕੂਲ ਜਾਣ ਦਾ? ਇਹਨੂੰ ਕੀ ਲੱਗਦਾ ਕਿ ਸਕੂਲਾਂ 'ਚ ਜਾ ਕੇ ਤੇ ਕੁਰਸੀਆਂ ਤੇ ਬਹਿ ਕੇ ਵਿਹਲੇ ਤਨਖਾਹਾਂ ਦਿੰਦੇ ਆ ਉਹ?
ਆਹ ਹਾਂ
ਅਗਲੇ ਪੂਰੀ ਜਾਨ ਕੱਢਦੇ ਆ। ਨਾਲੇ ਮੰਮੀ ਸਕੂਲ ਜਾਣਾ ਸਕੂਲ ਜਾਣਾ, ਮੈਡਮ ਲੱਗਣਾ ਮੈਡਮ ਲੱਗਣਾ, ਕੀ ਪੜ੍ਹਾਉਣਾ ਉੱਥੇ ਹੈਂ ਨਿਆਣਿਓ? ਘਰਾਂ 'ਚ ਜਾ ਕੇ ਲੜਾਈ ਕਿੱਦਾਂ ਕਰੀਦੀ ਆ?
ਆਹੋ
ਪੜ੍ਹਾਈ ਤੇ ਇਹਨੇ ਫਿਰ ਲੜਾਈ ਦੀ ਕੀਤੀ ਆ, ਇਹੀ ਸਿਖਾਉਣਾ ਨਿਆਣਿਆਂ ਨੂੰ ਜਾ ਕੇ ਇਹਨੇ। ਤੇ ਨਾਲੇ ਜਿਹੜਾ ਘਰ ਦਾ ਕੰਮ ਆ ਰੋਟੀ ਪਾਣੀ ਦਾ, ਜਾਂ ਤਾਂ ਫਿਰ ਵੀਰ ਨੂੰ ਕਹਿ ਦੇ ਕਿ ਕੰਮ ਵਾਲੀ ਲਾ ਦੇ, ਨਾਲ ਤੇ ਇਹਦੀ ਰੋਟੀ ਟੁੱਕ ਪਾ ਦਿਆ ਕਰੂਗੀ, ਨਾਲੇ ਡੱਬੀ ਬੰਨ੍ਹ ਦਿਆ ਕਰੂ ਨਾਲ, ਤੇ ਨਾਲੇ ਜਿਹੜਾ ਪਿੱਛੇ ਘਰ ਰਹਿ ਜੂਗਾ ਨਾ ਉਹਦੀ ਸੇਵਾ ਪਾਣੀ ਕਰਦਿਆ ਕਰੂਗੀ, ਵੰਨ ਸਵੰਨਾ ਬਣਾ ਬਣਾ ਕੇ ਖਵਾਈ ਜਾਊਗੀ।
ਆਹੋ, ਇਹ ਤੇ ਗੱਲ ਹੈਗੀ ਆ, ਇਹ ਤੇ ਫਿਰ ਕਹਿਣਾ ਹੀ ਆ ਵੀ ਜੇ ਲੱਗਣਾ ਵਾ ਤੇ ਫਿਰ ਆਪਣੀ ਜਗ੍ਹਾ ਤੇ ਕੋਈ ਰੱਖ ਦੇ ਘਰ ਸਾਨੂੰ ਨੌਕਰਾਣੀ, ਉਹ ਵੀ ਕੰਮ ਤੇਰੇ ਹਿੱਸੇ ਦਾ ਕੰਮ ਉਹ ਕਰਿਆ ਕਰੇ। ਤੂੰ ਤੇ ਸਵੇਰੇ ਤਿਆਰ ਹੋ ਕੇ ਚਲੀ ਜਾਣਾ। ਮੈਂ ਕਿਹਾ ਇਹਨ ਤੇ ਮੈਂ ਟੈਨਸ਼ਨ ਹੋ ਕੇ ਐਂ ਲਿੰਬ ਪੋਚ ਕੇ ਮੂੰਹ ਤੇ ਨਿਕਲ ਜਾਣਾ ਤੇ ਸ਼ਾਮਾਂ ਨੂੰ ਇਹਨੇ ਆਉਣਾ, ਤੇ ਆਣ ਕੇ ਇਹਨੇ ਕੀ ਕਰਨਾ?
ਆਹੋ ਤੇ ਠੀਕ ਆ, ਤੇ ਨਹੀਂ ਤੇ ਮੰਮੀ ਜਾਣ ਦੇ, ਲੱਗਣ ਦੇ। ਇੱਕ ਮਹੀਨਾ ਉੱਥੇ ਟਿਕਣਾ ਇਹਨੇ, ਦੂਜੇ ਮਹੀਨੇ ਆਪੇ ਇਹਨੇ ਘਰ ਬਹਿ ਜਾਣਾ ਬੈਗ ਫੜ ਕੇ। ਜਦੋਂ ਉੱਥੇ ਅਗਲਿਆਂ ਨੇ ਮੱਤ ਮਾਰੀ ਕਿ ਮੈਂ ਨਹੀਂ ਕਰਨਾ, ਮੇਰੇ ਕੋ ਨਹੀਂ ਹੁੰਦਾ, ਉੱਥੇ ਅਗਲੇ ਪੂਰੀ ਜਾਨ ਕੱਢਦੇ ਆ। ਇਹਨੇ ਰੋਂਦੀ ਨੇ ਐਨ ਚੁੱਪ ਕਰਕੇ ਬਹਿ ਜਾਣਾ ਆਪਣੇ ਆਪ ਹੀ ਕਿ ਮੈਂ ਨਹੀਂ ਜਾਣਾ, ਮੇਰੇ ਕੋ ਨਹੀਂ ਇੰਨੀ ਸਿਰ ਖਪਾਈ ਹੁੰਦੀ।
ਚਲੋ ਵੇਖੋ ਜਿੱਦਾਂ ਸਲਾਹ ਕਰਕੇ ਵੇਖਾਂਗੇ, ਮੈਂ ਤੇ ਜਵਾਬ ਹੀ ਦਿੱਤਾ ਸਾਡੀ ਭੈਣ, ਅੱਗੇ ਵੇਖੀ ਜਾਊਗੀ ਫਿਰ।
ਦੁਬਾਰਾ ਆਊਗਾ ਨਾ ਪੁੱਛਣ ਤੇ ਕਹਿ ਜਾ ਲਾ ਲਾ,
ਆਹ ਪੁੱਛੇਗਾ ਤੇ ਫਿਰ ਵੇਖੀ ਜਾਊਗੀ, ਫਿਰ ਵੇਖ ਲਾਂਗੇ ਕਿੱਦਾਂ ਕਰਨਾ ਵਾ।
ਚਾ ਲਾ ਲੈਣ ਦੇ ਮੰਮੀ, ਕੀ ਪਤਾ ਬਾਹਰ ਜਾ ਕੇ ਹਿਸਾਬ ਕਿਤਾਬ ਵੇਖ ਕੇ ਕੋਈ ਅਕਲ ਆਜੂ, ਘਰਦਿਆਂ ਦੀ ਜੀਆਂ ਦੀ ਕਦਰ ਪੈ ਜੂ।
ਹੂੰ ਚਲੋ ਵੇਖੋ ਕੀ ਬਣਦਾ।
ਜਾਣਦੇ ਕੋਈ ਨਹੀਂ। ਵੀਰ ਇੱਥੇ ਬੈਠਾ ਕੀ ਸੋਚੀ ਜਾਣ ਡਿਆ ਵਾ?
ਨਹੀਂ ਸੋਚਣਾ ਕੀ ਆ,
ਮੈਨੂੰ ਤਾਂ ਲੱਗਦਾ ਸੋਚਣ ਡਿਆ ਕਿ ਉਹਨੂੰ ਕਿਹੜੇ ਸਕੂਲ ਲਾਉਣਾ ਆ।
ਸਕੂਲ ਕਿਹੜੇ ਲਾਉਣਾ ਉਹਨੂੰ।
ਹਾਂ ਨਹੀਂ ਤੇ ਨੌਕਰੀ ਕਰਨ ਨੂੰ ਕਹਿਣ ਤੇ ਡਈ ਆ, ਤੇ ਤੁਹਾਨੂੰ ਸਲਾਹ ਕਿਹਨੇ ਦਿੱਤੀ ਕਿ ਉਹਨੂੰ ਹਾਂ ਵੀ ਸਕੂਲ ਕਰਾ ਦਈਏ ਨੌਕਰੀ ਨੌਕਰੀ ਵੱਲੋਂ?
ਉਹ ਸਲਾਹ ਕਿਹਨੇ ਦੇਣੀ, ਮੇਰਾ ਆਪਣਾ ਹੀ ਮਨ ਹੈਗਾ ਸੀ। ਮੈਂ ਕਿਹਾ ਵੀ ਘਰ ਦਾ ਕੋਈ ਕੰਮ ਤੇ ਕਰਨ ਨਹੀਂ ਰਹੀ, ਵਿਹਲੀ ਰਹਿਣ ਡਈ ਆ, ਵੀ ਚੱਲ ਜੇ ਸਕੂਲੇ ਲੱਗ ਜੂਗੀ ਤੇ ਚਾਰ ਪੈਸੇ ਕਮਾ ਲੂਗੀ। ਹੋਰ ਮੈਂ ਉਹਨੂੰ ਕਾਹਦੇ ਵਾਸਤੇ ਕਹਿਣਾ ਸਕੂਲੇ ਲੱਗਣ ਨੂੰ ਦੱਸ।
ਨਹੀਂ ਤੇ ਸਾਰ ਗੱਲ ਤੂੰ ਉਹਦੀ ਜੋ ਮੰਨਦਾ ਜਨਾਨੀ ਦੀ, ਜੋ ਕਹਿ ਦਿੰਦੀ ਉਂਗਲ ਜਿੱਧਰ ਨੂੰ ਕਰ ਦਿੰਦੀ ਉੱਧਰ ਨੂੰ ਤੁਰ ਪੈਣਾ, ਤੇ ਆਪਣਾ ਦਿਮਾਗ ਲਾ ਲਿਆ ਕਰ। ਉਹਨੂੰ ਤੂੰ ਕੰਮ ਤੇ ਲਾਏਂਗਾ, ਘੱਲੇਂਗਾ, ਬਾਹਰ ਲੋਕਾਂ ਨੇ ਕੀ ਗੱਲ ਕਰਨੀ, ਕਿੰਨੀਆਂ ਗੱਲਾਂ ਕਰਨੀਆਂ ਹੈ ਕਿ ਹੁਣ ਇਹ ਵਿਆਹ ਕੇ ਲਿਆਂਦੀ ਕੱਲ ਦੀ ਤੇ ਅੱਜ ਨੌਕਰੀ ਤੇ ਘੱਲਤਾ ਆ ਤੇ ਪੈਸੇ ਦੇ ਮਾਰੇ ਭੁੱਖੇ ਏਡੇ।
ਉਹ ਗੱਲ ਉਹ ਨਹੀਂ ਆ ਭੈਣੇ, ਚੱਕਰ ਕੀ ਆ ਕਿ ਇਹਨੂੰ ਕੰਮ ਤੇ ਕੋਈ ਕਰਨਾ ਨਹੀਂ ਆਉਣ ਡਿਆ, ਘਰੇ ਵੀ ਸਾਰੇ ਦਿਨ ਗਾਲਾਂ ਖਾਂਦੀ ਰਹਿੰਦੀ ਆ। ਤੇ ਮੈਨੂੰ ਇਹ ਆ ਵੀ ਚੱਲ ਕਿਤੇ ਕਮਾਊਗੀ ਚਾਰ ਪੈਸੇ ਤੇ ਚੱਲ ਘਰ ਦਾ ਨਾਲੇ ਸਰਕਲ ਵਧੀਆ ਚੱਲ ਪਊਗਾ।
ਪਹਿਲਾਂ ਘਰ ਦਾ ਤੇ ਸਿਖਾਲਾ, ਮਾਸਾ ਮੋਟਾ ਰੋਟੀ ਪਾਣੀ ਬਣਾਉਣਾ ਕੁਛ ਆਊਗਾ ਤੇ ਆਪਣਾ ਸਵੇਰੇ ਉੱਠੂਗੀ ਬਣਾ ਕੇ ਤੇਰਾ ਬਣਾ ਲੂ, ਕੁਛ ਆਪਣੇ ਜੋਗਾ ਹੀ ਬਣਾ ਲੂਗੀ ਤੇ ਉੱਥੇ ਜਾਇਆ ਕਰੂਗੀ।
ਉਹ ਮੈਂ ਵੀ ਇਹਨੂੰ ਸਮਝਾਈ ਸੀ ਇਹ ਗੱਲ, ਪਰ ਮੇਰੇ ਸਮਝਿਆ ਵੀ ਨਹੀਂ ਸਮਝਦੀ ਹੈਗੀ। ਕਵਾਂ ਮੈਂ ਇਹਨੂੰ ਹੁਣ ਦੱਸ ਕੀ। ਅੱਗੇ ਮੈਂ ਮੰਮੀ ਨਾਲ ਵੀ ਕੀਤੀ ਗੱਲ, ਮੰਮੀ ਕਹਿੰਦੀ ਵੀ ਇਹਨੂੰ ਕਹਿ ਵੀ ਘਰ ਦਾ ਕੰਮ ਸਿੱਖ ਲਾ, ਫੇਰ ਇਹਨੂੰ ਮੈਂ ਨੌਕਰੀ ਕਰਾ ਦੂੰਗੀ। ਤੇ ਉਹ ਗੱਲ ਮੈਨੂੰ ਵੀ ਕਹੀ।
ਤੇ ਜਿੱਦਾਂ ਤੂੰ ਸਮਝਾਉਣਾ ਏਦਾਂ ਥੋੜੀ ਸਮਝਾਉਂਦੀ। ਸਿਆਣੇ ਕਹਿੰਦੇ ਹੁੰਦੇ ਜੇ ਘਿਓ ਸਿੱਧੀ ਉਂਗਲੀ ਨਾਲ ਨਾ ਨਿਕਲੇ ਨਾ ਤੇ ਟੇਢੀ ਕਰ ਲੈਣੀ ਚਾਹੀਦੀ ਆ, ਮਾੜੀ ਮੋਟੀ ਕਰ ਟੇਢੀ, ਇਹਦੇ ਪਾ ਦਿਮਾਗ 'ਚ ਗੱਲ ਕੋਈ।
ਦਿਮਾਗ 'ਚ ਗੱਲ ਹੁਣ ਇਦਾਂ ਤੇ ਪੈਣੀ ਨਹੀਂ, ਜਾਂ ਤਾਂ ਫਿਰ ਕੁੱਟ ਕੇ ਹੀ ਪਾਉਣੀ ਪੈਣੀ ਆ, ਹੋਰ ਤਾਂ ਕੋਈ ਹੱਲ ਨਹੀਂ।
ਨਹੀਂ, ਕੁੱਟ ਤੋਂ ਇਲਾਵਾ ਵੀ ਬੜੇ ਤਰੀਕੇ ਹੁੰਦੇ ਬੰਦਿਆਂ ਕੋਲ।
ਤੁਸੀਂ ਦੱਸ ਦਿਓ।
ਥੋੜਾ ਗੁੱਸੇ 'ਚ ਉਹਨੂੰ ਆਕੜ ਕੇ ਉਹਨੂੰ ਕਹਿ, ਉਹਨੂੰ ਕਹਿ ਕਿ ਸ਼ਰਤ ਰੱਖ, ਉਹਨੂੰ ਕਹਿ ਪਹਿਲਾਂ ਘਰ ਦੇ ਕੰਮ ਸਿੱਖ, ਜਿੱਦਣ ਤੂੰ ਘਰ ਦੇ ਕੰਮ ਕਰਕੇ ਦੱਸ ਦੇਂਗੀ ਮੈਂ ਤੈਨੂੰ ਆਪਣੇ ਆਪ ਉੱਥੇ ਤੇ ਨੌਕਰੀ ਦੀ ਗੱਲ ਲੈ ਜਾਊਂਗਾ।
ਉਹ ਮੈਂ ਇੰਨੀ ਜ਼ਿੰਮੇਵਾਰੀ ਲਈ ਆ, ਮੈਨੂੰ ਕਿਹਾ ਵਾ, ਮੈਂ ਕਿਹਾ ਜਿੰਨੀ ਛੇਤੀ ਘਰ ਦਾ ਕੰਮ ਸਿੱਖ ਲੇਗੀ ਨਾ, ਓਨੀ ਜਲਦੀ ਤੈਨੂੰ ਨੌਕਰੀ ਮਿਲੂਗੀ, ਤੇ ਕੰਮ ਸਿੱਖੇਂਗੀ ਤੇ ਤੈਨੂੰ ਨੌਕਰੀ ਤੇ ਲਵਾਉਣ ਦੀ ਜ਼ਿੰਮੇਵਾਰੀ ਮੇਰੀ ਆ।
ਆਹੋ, ਨਾਲੇ ਜੀਆਂ 'ਚ ਬਾਹਰ ਨਿਕਲ ਕੇ ਤੇ ਬਹਿੰਦੀ ਨੀ, ਕਿਸੇ ਨਾਲ ਬਹਿਣ ਖਲੋਣ ਦੀ ਅਕਲ ਆਊਗੀ ਤੇ ਗਾਂਹ ਉੱਥੇ ਕਿਸੇ ਚਾਰ ਲੋਕਾਂ ਦੇ ਵਿੱਚ ਬਹੂਗੀ।
ਉਹ ਜਿੱਦਾਂ ਦਾ ਪਿੱਛੋਂ ਸਿਖਾਇਆ ਉਦਾਂ ਦਾ ਗੜੀ ਉਹਨੇ ਕਰਨਾ।
ਨੌਕਰੀ ਨੂੰ ਤੇ ਐ ਗੱਲਾਂ ਕਰਨ ਡਈ ਆ ਜਿੱਦਾਂ ਮੈਂ ਕਹਿੰਦੀ ਆਂ ਪਿੱਛੋਂ ਨੋਟਾਂ ਦੇ ਥੱਦੇ ਲੈਂਦੀ ਪਈ ਸੀ ਨਾ ਤਨਖਾਹਾਂ ਦੇ, ਕਿ ਉੱਥੇ ਛੁੱਟ ਗਈ, ਉੱਥੋਂ ਕਰਦੀ ਸੀ ਤੇ ਇੱਥੇ ਆ ਕੇ ਛੁੱਟ ਗਈ।
ਉਹ ਨਹੀਂ, ਉਹ ਤਾਂ ਗੱਲ ਨਹੀਂ ਹੈਗੀ। ਮੈਂ ਤਾਂ ਸਗੋਂ ਆਪਣਾ ਸੋਚਣ ਡਿਆ ਹਾਂ ਵੀ ਚੱਲ ਸਰਕਲ ਚੱਲ ਪਊਗਾ ਆਪਣਾ, ਆਪਣੇ ਪੈਰਾਂ ਤੇ ਵੀ ਆ ਜਾਂਗੇ।
ਆਪਣਾ ਸਰਕਲ ਤੋਰਨਾ, ਆਪਣਾ ਸਰਕਲ ਤੋਰਨਾ ਲਾਈ ਜਾਣਾ। ਪਹਿਲਾਂ ਘਰ ਦਾ ਸਰਕਲ ਤੇ ਤੋਰ ਲਾ, ਫੇਰ ਤੋਰ ਲਈ ਆਪਣਾ ਸਰਕਲ। ਕੱਲ ਨੂੰ ਇੱਥੇ ਅੱਡੋ ਅੱਡ ਹੋ ਗਏ ਨਾ ਤੇ ਰੋਟੀ ਖਾਣ ਤੋਂ ਵੀ ਬੈਠਾ ਰਹੇਗਾ। ਕੱਲੀ ਪੈਸਿਆਂ ਨਾਲ ਨੀ ਰੋਟੀ ਆਉਂਦੀ ਇੱਥੇ, ਹੱਥ ਲਾਏਗੀ ਤੇ ਰੋਟੀ ਆਊਗੀ। ਮੈਂ ਵੀ ਕਿੰਨਾ ਮੱਥਾ ਮਾਰਨ ਦੀ, ਜੇ ਉਹਨੂੰ ਨੀ ਲੱਗਦੀ ਤੇ ਸਮਝ ਤੇ ਤੈਨੂੰ ਵੀ ਨੀ ਲੱਗਦੀ। ਕੰਧ ਨਾਲ ਸਿਰ ਮਾਰ ਲਓ ਜਾਂ ਤੁਹਾਡੇ ਨਾਲ ਮਾਰ ਲਓ, ਇੱਕ ਹੀ ਹਿਸਾਬ ਆ। ਕਰੋ ਜੋ ਕਰਨਾ, ਮੈਂ ਤੇ ਕਹਿ ਸਲਾਹ ਦੇਣੀ ਅੱਗੇ ਤੇਰੀ ਮਰਜ਼ੀ ਹੈ।